ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਵੇ ਗੁਰੂ ਨੂੰ ਤੇ ਪ੍ਰਮਾਤਮਾ ਨੂੰ ਤੇ ਵਾਹਿਗੁਰੂ ਨੂੰ ਤੇ ਸੱਚ ਇਦਾਂ ਹੀ ਚਾਹੀਦਾ ਹੈ ਤੇਰੇ ਅੰਦਰ ਜਿੱਦਾਂ ਦਾ ਉਹ ਆਪ ਹੈ ਜਿੱਦਾਂ ਦਾ ਉਹ ਆਪ ਹੋ ਕੇ ਵਿਖਾਉਂਦਾ ਹੈ ਜਿੱਦਾਂ ਦਾ ਹੈ ਉਹ ਵਾਹਿਗੁਰੂ ਪਰ ਕਹਿੰਦੇ ਸਤਗੁਰੂ ਲਿਏ ਛਡਾਈ ਸਤਗੁਰੂ ਨੇ ਬਚਾ ਲਿਆ ਕਿੰਨਾ ਤੋਂ ਛਡਾ ਲਿਆ ਜੀ ਕਾਮ ਤੋਂ ਬਚਾ ਲਿਆ ਕ੍ਰੋਧ ਤੋਂ ਬਚਾ ਲਿਆ ਮੋਹ ਤੋਂ ਬਚਾਲਿਆ ਲੋਭ ਤੋਂ ਬਚਾਲਿਆ ਆਸਾਂ ਮਨਸ਼ਾ ਤੋਂ ਬਚਾਲਿਆ ਇੱਕ ਜੀਵਨ ਦੇ ਵਿੱਚ ਬੜੀ ਗੱਲ ਮਨੁੱਖ ਨੂੰ ਜੇ ਜਲਦੀ ਸਮਝ ਆਏ ਆਸ ਉਮੀਦ ਇਹ ਮਨੁੱਖ ਦੇ ਜੀਵਨ ਦਾ ਸਭ ਤੋਂ ਵੱਧ ਕੀਮਤੀ ਸਮਾਂ ਬਰਬਾਦ ਕਰਦੀ ਹੈ ਆਸ ਉਮੀਦ ਜਿਹੜੀ ਕਿਸੇ ਮਨੁੱਖ ਤੋਂ ਲਾ ਕਰਕੇ ਰੱਖਣੀ ਇਹ ਮਾੜੀ ਨਹੀਂ ਰਿਸ਼ਤਿਆਂ ਨੂੰ ਧਿਆਨ ਦੇ ਨਾਲ ਸਮਝਿਆ ਜਾਏ ਤੇ ਬੰਦਾ ਆਸ ਉਮੀਦ ਉੱਥੇ ਲਾਉਂਦਾ ਹੈ ਜਿੱਥੇ ਉਹਨੂੰ ਲੱਗਦਾ ਹੈ ਕਿ ਆਹ ਕੋਈ ਮੇਰਾ ਪਿਆਰਾ ਹੈ ਆਹ ਮੇਰਾ ਕੋਈ ਕਰੀਬੀ ਹੈ ਆਹ ਕੋਈ ਹੈ ਜਿਹੜਾ ਮੇਰੇ ਨਾਲ ਸਮੇਂ ਤੇ ਖੜ ਜਾਏਗਾ ਕਿਤੇ ਕੋਈ ਗੱਲ ਹੋਵੇਗੀ ਲਾਉਣੀ ਤੇ ਚੰਗੀ ਗੱਲ ਹੈ ਆਸ ਉਮੀਦ ਪਰ ਮਨੁੱਖ ਜਦੋਂ ਆਸਾਂ ਉਮੀਦਾਂ ਪੂਰੀਆਂ ਲਾ ਲੈਂਦਾ ਹੈ ਫਿਰ ਸਾਹਮਣੇ ਵਾਲਾ ਮਨੁੱਖ ਉਹਨਾਂ ਆਸਾਂ ਉਮੀਦਾਂ ਨੂੰ ਬਿਲਕੁਲ ਥੱਲੇ ਸੁੱਟ ਦਿੰਦਾ ਹੈ ਫਿਰ ਧਿਆਨ ਮਾਰ ਕੇ ਵੇਖਿਓ ਜੇ ਤੁਸੀਂ ਵੀ ਤੁਹਾਡਾ ਤਜਰਬਾ ਹੈ ਆਪ ਜਿੰਦਗੀ ਦੇ ਬਹੁਤ ਵੱਡੇ ਪੈਮਾਨੇ ਨੂੰ ਜਿਉਂ ਵੀ ਰਹੇ ਹੋ ਜਿਉਂ ਚੁੱਕੇ ਹੋ ਕਦੇ ਕਿਸੇ ਇਨਸਾਨ ਤੋਂ ਆਸ ਉਮੀਦ ਲਾਈ ਹੋਵੇਗੀ ਕਿਤੇ ਨਾ ਕਿਤੇ ਤੇ ਐਸੀ ਕੋਈ ਘਟਨਾ ਵਾਪਰੀ ਹੋਵੇਗੀ ਬਹੁਤਾ ਸਮਾਂ ਉਸ ਆਸ ਉਮੀਦ ਦੇ ਵਿੱਚ ਲੰਘਿਆ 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 ਤੇ ਜਦੋਂ ਐਂਡ ਤੇ ਜਾ ਕੇ ਪਤਾ ਲੱਗਿਆ ਆਪਨ ਹੱਥੀਆ ਆਪਣਾ ਆਪੇ ਹੀ ਕਾਜ ਸਵਾਰੀ ਹੈ ਗੱਲ ਇੱਥੇ ਆ ਕੇ ਖੜੀ ਸੀ ਫਿਰ ਉਹ ਆਸ ਉਮੀਦ ਦੇ ਵਿੱਚ ਉਸ ਰੱਖੇ ਹੋਏ ਉਮੀਦ ਦੇ ਵਿੱਚ ਆਸ ਦੇ ਵਿੱਚ ਕਿ ਆਹ ਕੋਈ ਮਨੁੱਖ ਮੇਰਾ ਕੁਝ ਸਵਾਰ ਦੇਵੇਗਾ ਮੇਰਾ ਕੁਝ ਬਣਾ ਦੇਵੇਗਾ ਮੇਰਾ ਕੁਝ ਕਰ ਦੇਵੇਗਾ ਇਹ ਆਸ ਉਮੀਦ ਬਨੁੱਖ ਨੂੰ ਬਹੁਤ ਪਿੱਛੇ ਲੈ ਜਾਂਦੀ ਹੈ ਬਹੁਤ ਪਿੱਛੇ ਸੁੱਟ ਦਿੰਦੀ ਹੈ ਕਿਸੇ ਵੀ ਤਰ੍ਹਾਂ ਦੀ ਹੋਵੇ ਜੀ ਉਹ ਆਸ ਉਮੀਦ ਉਹ ਕਿਸੇ ਨਾਲ ਪਿਆਰ ਰੱਖਣ ਦੀ ਆਸ ਉਮੀਦ ਹੋ ਸਕਦੀ ਹੈ ਕਿਸੇ ਨਾਲ ਪਿਆਰ ਬਣਾਈ ਰੱਖਣ ਦੀ ਕਿਸੇ ਨਾਲ ਦੋਸਤੀ ਮਿੱਤਰਤਾ ਦੀ ਰਿਸ਼ਤਾ ਕਾਇਮ ਰੱਖਣ ਦੀ ਕਿਸੇ ਨਾਲ ਕੋਈ ਕੰਮਕਾਰ ਦੀ ਕੋਈ ਵੀ ਆਸ ਉਮੀਦ ਆਪਣੀ ਆਪਣੀ ਦੇਖ ਲਓ ਆਪਣੇ ਅੰਦਰ ਇਹ ਜਿਹੜੀ ਆਸ ਉਮੀਦ ਹੈ ਮਨੁੱਖ ਨੂੰ ਬਹੁਤ ਸਮਾਂ ਫਿਰ ਪਿੱਛੇ ਲਾ ਕੇ ਛੱਡ ਦਿੰਦੀ ਹੈ ਕਹਿੰਦਾ ਜੀ ਮੈਂ ਬੜੀ ਆਸ ਰੱਖੀ ਸੀ ਕਿ ਉਹ ਮੇਰਾ ਇਦਾਂ ਹੱਥ ਫੜਨਗੇ ਮੇਰੀ ਬਾਹ ਫੜਨਗੇ ਮੇਰਾ ਆ ਕੰਮ ਹੋ ਜਾਏਗਾ ਜ਼ਿਆਦਾਤਰ ਬੰਦੇ ਦੀ ਆਸ ਉਮੀਦ ਦੋ ਤਰ੍ਹਾਂ ਦੀ ਹੀ ਹੁੰਦੀ ਹੈ ਇੱਕ ਤੇ ਰਿਸ਼ਤਿਆਂ ਨੂੰ ਨਿਭਾਉਣ ਦੇ ਵਿੱਚ ਦੂਜੀ ਕੋਈ ਕੰਮਕਾਰ ਦੇ ਸੰਬੰਧ ਦੇ ਵਿੱਚ ਕਿ ਜਦੋਂ ਚਲੋ ਲੋੜ ਪਈ ਤੇ ਕੰਮ ਪੂਰਾ ਹੋਵੇਗਾ ਪਰ ਇਹ ਆਸਾਂ ਵੀ ਤਾਂ ਰੱਖਣੀਆਂ ਚਾਹੀਦੀਆਂ ਨੇ ਜੀ ਮੈਂ ਦੁਬਾਰਾ ਰੋਕ ਕੇ ਕਹਿ ਦੇਵਾਂ ਇਹ ਜ਼ਰੂਰੀ ਨਹੀਂ ਨੇ ਉਹਦੇ ਨਾਲ ਪਿਆਰ ਕਾਇਮ ਹੁੰਦਾ ਏ ਸਾਹਮਣੇ ਵਾਲਾ ਮਨੁੱਖ ਜੇ ਕਦਰ ਪਾਉਣ ਵਾਲਾ ਹੁੰਵੇ ਤੇ ਉਹਨੂੰ ਵੀ ਮਹਿਸੂਸ ਹੁੰਦਾ ਏ ਕਿ ਹਾਂ ਇੱਥੇ ਜ਼ਰੂਰਤ ਏ ਪਰ ਗੁਰੂ ਪਾਤਸ਼ਾਹ ਕਹਿੰਦੇ ਵੇਖ ਮਾਨੋ ਕੀ ਟੇਕ ਬਿਰਥੀ ਸਭ ਜਾਣ ਦੇਵਣ ਕੋ ਇੱਕ ਹੈ ਭਗਵਾਨ ਹੁਣ ਇਸ ਪੰਗਤੀ ਨੂੰ ਥੋੜਾ ਜਿਹਾ ਰੋਕੇ ਸਮਝ ਲਈਏ ਜਦੋਂ ਇਹ ਪੰਗਤੀ ਪੜਦੇ ਆ ਨਾ ਜੀ ਅਸੀਂ ਮਾਨੋ ਕੀ ਟੇਕ ਬਿਲਥੀ ਸਭ ਜਾਣ ਤਾਂ ਇਹਦਾ ਅਰਥ ਇਹ ਹੁੰਦਾ ਏ ਕਿ ਮਨੁੱਖ ਨੂੰ ਆਸਾਂ ਉਮੀਦਾਂ ਇੱਕ ਰੱਬ ਤੋਂ ਰੱਖ ਉਹਨੇ ਹੀ ਤੇਰੇ ਕੰਮ ਸਵਾਰਨੇ ਨੇ ਉਹਨੇ ਹੀ ਤੇਰਾ ਸਭ ਕੁਝ ਸਵਾਰਨਾ ਏ ਪਰ ਆਪ ਵੇਖਿਓ ਆਪ ਦੇ ਜਿੰਨੇ ਵੀ ਹੁਣ ਤੱਕ ਕੰਮ ਹੋਏ ਨੇ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕੋਈ ਮਨੋਖੀ ਖੜਾ ਏ ਜਿਨੇ ਤੁਹਾਡਾ ਅੱਜ ਕੋਈ ਬਿਜ਼ਨਸ ਚੱਲ ਰਿਹਾ ਏ ਕੋਈ ਕੰਮ ਚੱਲ ਰਿਹਾ ਏ ਕੋਈ ਕਾਰੋਬਾਰ ਚੱਲ ਰਿਹਾ ਏ ਕੋਈ ਵਪਾਰ ਚੱਲ ਰਿਹਾ ਏ ਕੋਈ ਦੁਕਾਨਦਾਰੀ ਚੱਲ ਰਹੀ ਏ ਉੱਥੇ ਵੀ ਕੋਈ ਮਨੋਖੀ ਖੜਾ ਏ ਬੜੇ ਧਿਆਨ ਨਾਲ ਸਮਝੇ ਉਸ ਪੰਗਤੀ ਨੂੰ ਮਾਨੋ ਕੀ ਟੇਕ ਵਿਰਤੀ ਸਭ ਜਾਣ ਇਹ ਵਿਰਤੀ ਜਾਣਣੀ ਹੈ ਇਹਦਾ ਭਾਵ ਗਹਿਰਾ ਏ ਕਿ ਜਦੋਂ ਤੂੰ ਆਸ ਉਮੀਦ ਰੱਖ ਕੇ ਬੈਠ ਜਾਣਾ ਹੈ ਆਪ ਕੁਝ ਨਹੀਂ ਕਰਨਾ ਆਪ ਉਦਮ ਨਹੀਂ ਕਰਨਾ ਉਥੇ ਆਪਣੇ ਆਪ ਨੂੰ ਇਨਵੋਲਵ ਕੀਤਾ ਹੈ ਗੁਰੂ ਪਾਤਸ਼ਾਹ ਨੇ ਤੂੰ ਆਪ ਪਿੱਛੇ हट ਜਾਣਾ ਹੈ ਆਪ ਜ਼ਿੰਮੇਵਾਰੀਆਂ ਤੋਂ ਭਗੌੜਾ ਹੋ ਜਾਣਾ ਹੈ ਆਪ ਤੂੰ ਜੋ ਤੇਰੇ ਕਰਨ ਲਾਇਕ ਹੈ ਜਿਹੜੀਆਂ ਤੇਰੇ ਜ਼ਿੰਮੇਵਾਰੀਆਂ ਨੇ ਤੂੰ ਉਹ ਨਿਭਾਉਂਦਾ ਨਹੀਂ ਤੇ ਦੂਜੇ ਤੇ ਸਾਰੀ ਆਪਣੀ ਜ਼ਿੰਦਗੀ ਦੀ ਜ਼ਿੰਮੇਵਾਰੀ ਸੁੱਟ ਕੇ ਬੈਠ ਜਾਣਾ ਹੈ ਕਿ ਆਹੀ ਮਨੁੱਖ ਹੈ ਜਿਹੜਾ ਮੈਨੂੰ ਅੱਗੇ ਲਿਜਾਵੇਗਾ ਕਹਿੰਦੇ ਏ ਮਾਨੋ ਕੀ ਟੇਕ ਵਿਰਤੀ ਸਭ ਜਾਣ ਕੁਝ ਨਹੀਂ ਮਿਲਣਾ ਹੱਥ ਕੁਝ ਨਹੀਂ ਲੱਗਣਾ 5 4 4 ਸਾਲ ਕਿਸੇ ਤੇ ਉਮੀਦ ਰੱਖ ਕੇ ਵੇਖ ਕੁਝ ਨਹੀਂ ਹੱਥ ਨਹੀਂ ਲੱਗੇਗਾ ਹਾਂ ਜੇ ਤੂੰ ਮਿਹਨਤ ਕਰੇਗਾ ਤੂੰ ਉਦਮ ਕਰੇਗਾ ਤਾਂ ਫਿਰ ਉਥੇ ਜਦੋਂ ਆਪਾਂ ਅਰਦਾਸ ਕਰਦੇ ਆ ਨਾ ਜੀ ਸਾਥ ਸੰਗਤ ਆਪ ਵੇਖਿਓ ਆਪਣਾ ਕੋਈ ਕੰਮ ਹੋਣ ਇਹਨੂੰ ਕੰਮ ਦੇ ਅਕੋਰਡਿੰਗਲੀ ਸਮਝ ਲਿਓ ਸੌਖਾ ਢੰਗ ਨਾਲ ਮਨ ਲਓ ਆਪਾਂ ਕੋਈ ਕਾਰੋਬਾਰ ਕਰਨਾ ਚਾਹੁੰਦੇ ਸੀ ਕੋਈ ਕੰਮ ਕਰਨਾ ਚਾਹੁੰਦੇ ਸੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅਗੇ ਅਰਦਾਸ ਕੀਤੀ ਪਾਤਸ਼ਾਹ ਮੇਰਾ ਆ ਕੰਮ ਸਵਰ ਜਾਏ ਮੇਰਾ ਆ ਕਾਰੋਬਾਰ ਚੱਲ ਜਾਏ ਹੁਣ ਉਹ ਅਰਦਾਸ ਪੂਰੀ ਕਿਵੇਂ ਹੋਣੀ ਹੈ ਇੱਕ ਆ ਗੱਲ ਹੋ ਗਈ ਮਾਨੋ ਕੀ ਟੇਕ ਬਿਰਥੀ ਸਭ ਜਾਣ ਜਦੋਂ ਉਹ ਅਰਦਾਸ ਵੀ ਪੂਰੀ ਹੋਣੀ ਹੈ ਅਰਦਾਸ ਪੂਰੀ ਕਰਨ ਵਾਲਾ ਵੀ ਉੱਥੇ ਕੋਈ ਮਨੁੱਖ ਖੜਾ ਹੋਵੇਗਾ ਅਸੀਂ ਮਨੁੱਖ ਨੂੰ ਵਿੱਚੋਂ ਡਿਲੀਟ ਕਰ ਦਿੰਦੇ ਹਾਂ ਨਫ਼ਰਤ ਪਾ ਲੈਂਦੇ ਹਾਂ ਮੈਂ ਕਿਸੇ ਤੋਂ ਕੀ ਲੈਣਾ ਹੈ ਮੇਰਾ ਆਪਣਾ ਬਿਜ਼ਨਸ ਹੈ ਆਪਣਾ ਕੰਮ ਹੈ ਸਾਡੇ ਬਜ਼ੁਰਗਾਂ ਨੇ ਕਮਾਇਆ ਹੈ ਮਾਤਾ ਪਿਤਾ ਨੇ ਬਣਾ ਕੇ ਦਿੱਤਾ ਹੈ ਮੈਂ ਕਿਸੇ ਤੋਂ ਕੀ ਲੈਣਾ ਹੈ ਬਿਲਕੁਲ ਰੋਂਗ ਗੱਲ ਜੇ ਤੇਰੇ ਮਾਤਾ ਪਿਤਾ ਨੇ ਬਣਾਇਆ ਸੀ ਉਹ ਵੀ ਰੱਬ ਨੇ ਤੈਨੂੰ ਬਣਾ ਕੇ ਨਹੀਂ ਦਿੱਤਾ ਤੂੰ ਮਨੁੱਖਤਾ ਨਾਲ ਨਫ਼ਰਤ ਕਰ ਰਿਹਾ ਹੈ ਇਨਸਾਨਾਂ ਨਾਲ ਨਫ਼ਰਤ ਕਰ ਰਿਹਾ ਹੈ ਉਹ ਵੀ ਬੰਦਿਆਂ ਨੇ ਬਣਾ ਕੇ ਦਿੱਤਾ ਸੀ ਰੱਬ ਅਲੱਗ ਤੋਂ ਨਹੀਂ ਆਉਂਦਾ ਕੁਝ ਕਿਸੇ ਦਾ ਕਰਦਾ ਅਸੀਂ ਮਨੁੱਖ ਨੂੰ ਬਿਲਕੁਲ ਪਿੱਛੇ ਛੱਡ ਦਿੰਦੇ ਹਾਂ ਆਸ ਉਮੀਦ ਦੋ ਗੱਲਾਂ ਨੇ ਜੀ ਬਖਰੇ ਮਾਂ ਬੜਾ ਇੱਥੇ ਰੱਬ ਨੇ ਅਰਦਾਸ ਤੇਰੀ ਪੂਰੀ ਕਰਨੀ ਏ ਤੇਰਾ ਕਾਰੋਬਾਰ ਚੱਲਿਆ ਸੀ ਧਿਆਨ ਮਾਰ ਕੇ ਵੇਖ ਤੇਰੀ ਬਾਹ ਕਿਨੇ ਫੜੀ ਸੀ ਜਿਹੜਾ ਤੇਰਾ ਬਿਜ਼ਨਸ ਚੱਲਿਆ ਸੀ ਧਿਆਨ ਮਾਰ ਕੇ ਵੇਖ ਪਿੱਛੇ ਜਾ ਸੁਰਤ ਨੂੰ ਲਜਾ ਜਿੱਥੋਂ ਕੰਮ ਸ਼ੁਰੂ ਹੋਇਆ ਸੀ ਤੇਰਾ ਕੋਈ ਇਨਸਾਨ ਹੀ ਖੜਾ ਸੀ ਰੱਬ ਰੂਪ ਦੇ ਵਿੱਚ ਭਾਵੇਂ ਤੇਰੇ ਮਾਤਾ ਪਿਤਾ ਹੀ ਸੀ ਕੋਈ ਇਨਸਾਨ ਹੀ ਗੁਰਦਾਨਕ ਦਾ ਰੂਪ ਬਣ ਗਿਆ ਸੀ ਭਾਵੇਂ ਤੇਰਾ ਕੋਈ ਦੋਸਤ ਸੀ ਭਾਵੇਂ ਤੇ ਤੇਰਾ ਕੋਈ ਆਂਡ ਗਵਾਂਡੀ ਸੀ ਭਾਵੇਂ ਕੋਈ ਅਣਜਾਣ ਸੀ ਜਿਹਨੂੰ ਤੇਰੇ ਨਾਲ ਮਤਲਬ ਹੀ ਕੋਈ ਨਹੀਂ ਸੀ ਕੋਈ ਇਨਸਾਨ ਹੀ ਖੜਾ ਸੀ ਮਾਨੋ ਕੀ ਟੇਕ ਬਿਰਥੀ ਸਭ ਜਾਣ ਦੇਵਣ ਕੋ ਇੱਕ ਹੈ ਭਗਵਾਨ ਮਾਨੋ ਕੀ ਟੇਕ ਬਿਰਥੀ ਹੈ ਰੱਖਣੀ ਕਦੇ ਨਹੀਂ ਮਨ ਦੇ ਵਿੱਚ ਪਰ ਜਿੱਥੇ ਵੀ ਤੇਰਾ ਕੰਮ ਕੋਈ ਹੋਵੇਗਾ ਜਿੱਥੇ ਤੇਰਾ ਕੋਈ ਕਾਰਜ ਸਬਰੇਗਾ ਜਿੱਥੇ ਤੇਰੇ ਬਿਜ਼ਨਸ ਨੇ ਰਨ ਹੋਣਾ ਹੈ ਅੱਗੇ ਵਧਣਾ ਹੈ ਉੱਥੇ ਵੇਖ ਕੰਮ ਕਰਨ ਵਾਲੇ ਤੇਰੇ ਮਜ਼ਦੂਰ ਨੇ ਚਲਾਉਣ ਵਾਲੇ ਤੇਰੇ ਮਾਤਾ ਪਿਤਾ ਨੇ ਤੇਰੀ ਬਾਹ ਫੜਨ ਵਾਲਾ ਔਖੇ ਸਮੇਂ ਵਿੱਚ ਤੇਰਾ ਕੋਈ ਭਰਾ ਤੇਰਾ ਕੋਈ ਦੋਸਤ ਮਿੱਤਰ ਕੋਈ ਅਣਜਾਣ ਸੀ ਉੱਥੇ ਮਨੁੱਖ ਪਰ ਆਪਾਂ ਨਫ਼ਰਤ ਪਾ ਲੈਂਦੇ ਹਾਂ ਮੈਂ ਇਹਨੂੰ ਬੜਾ ਨੇੜੋਂ ਮਹਿਸੂਸ ਕੀਤਾ ਹੈ ਬੰਦਾ ਸਮਝਦਾ ਨਹੀਂ ਕਿ ਰੱਬ ਹੀ ਵਰਤਦਾ ਹੈ ਇਨਸਾਨਾਂ ਦੇ ਰੂਪ ਦੇ ਵਿੱਚ ਪੰਗਤੀ ਦੇ ਸਿੱਧੇ ਅਰਥ ਹੋ ਜਾਂਦੇ ਨੇ ਮਾਨੋ ਕਿ ਟੇਕ ਬਿਲਕੁਲ ਹੀ ਸਭ ਜਾਣ ਬੰਦਾ ਇਦਾਂ ਜੇ ਸਮਝਦਾ ਏ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਹਿ ਦਿੱਤਾ ਪਾਤਸ਼ਾ ਮੇਰੀਆਂ ਸਾਰੀਆਂ ਆਸਾਂ ਉਮੀਦਾਂ ਤੇਰੇ ਤੇ ਆ ਆ ਲੋਕਾਂ ਤੋਂ ਮੈਂ ਕੀ ਲੈਣਾ ਹੁਣ ਤੇਰੇ ਨਾਲ ਸਿੱਧਾ ਜਿਹਾ ਸਬੰਧ ਬਣ ਗਿਆ ਮੇਰਾ ਬਸ ਆਪ ਆਪ ਬੜੇ ਧਿਆਨ ਨਾਲ ਸਮਝਿਓ ਮੈਂ ਕੀ ਲੈਣਾ ਹੈ ਭਰਾ ਤੋਂ ਮੇਰਾ ਬਿਜ਼ਨਸ ਚੱਲ ਰਿਹਾ ਏ ਮੈਂ ਕੀ ਲੈਣਾ ਹੈ ਮਾਤਾ ਪਿਤਾ ਤੋਂ ਮੈਂ ਕੀ ਲੈਣਾ ਹੈ ਦੋਸਤਾਂ ਮਿੱਤਰਾਂ ਤੋਂ ਬੰਦੇ ਨੇ ਵਿਗਾੜ ਪਾ ਲੇ ਪੰਗਤੀਆਂ ਦੇ ਅਰਥ ਐਸੇ ਢੰਗ ਨਾਲ ਸੁਣਾਏ ਗਏ ਉਹ ਵਿਗਾੜ ਪੈ ਗਏ ਮੇਰਾ ਕੰਮ ਚੱਲ ਰਿਹਾ ਏ ਪਰ ਕੰਮ ਕਿਵੇਂ ਚੱਲਿਆ ਤੂੰ ਡੂੰਗਾ ਤੇ ਜਾ ਥੋੜਾ ਸੋਚ ਸਮਝ ਵਿਚਾਰ ਤੇ ਕਰ ਤੂੰ ਅੱਜ ਜਿੱਥੇ ਬੈਠਾ ਏ ਤੇਰੇ ਘਰ ਦੇ ਵਿੱਚ ਚੰਗੀ ਰੋਟੀ ਪੱਕ ਰਹੀ ਏ ਚੰਗਾ ਘਰ ਬਣਿਆ ਏ ਤੇਰੇ ਪੁੱਤਰ ਸੱਟ ਨੇ ਉੱਥੇ ਸ਼ੁਰੂ ਕਰਨ ਵਾਲਾ ਕੌਣ ਸੀ ਮਨੋਖਸ ਸੀ ਕੋਈ ਕੋਈ ਭਲਾ ਇਨਸਾਨ ਸੀ ਜਿਹਨੂੰ ਤੇਰੇ ਤੱਕ ਕੋਈ ਮਤਲਬ ਨਹੀਂ ਸੀ ਮਤਲਬ ਵੀ ਸੀ ਭਾਵੇਂ ਪਰ ਤੇਰਾ ਕੰਮ ਚਲਾਇਆ ਸੀ ਤੇਰਾ ਬਿਜ਼ਨਸ ਚੱਲਿਆ ਸੀ ਪਰ ਬੰਦਾ ਮਨੋਖਰ ਦੇ ਨਾਲ ਨਫ਼ਰਤ ਪਾਲ ਲੈਂਦਾ ਏ ਜੀ ਰੱਬ ਬਣਦਾ ਹੈ ਮਨੁੱਖ ਉਹਨੂੰ ਅਸੀਂ ਡਿਲੀਟ ਹੀ ਕਰ ਦਿੱਤਾ ਰਿਸ਼ਤਿਆਂ ਵਿੱਚੋਂ ਵੀ ਕਰ ਦਿੱਤਾ ਮੈਂ ਰਿਸ਼ਤਾ ਤੇਰੇ ਨਾਲ ਨਿਭਾ ਕੇ ਕੀ ਲੈਣਾ ਹੈ ਮੈਂ ਰਿਸ਼ਤੇ ਰੱਖ ਕੇ ਕੀ ਲੈਣਾ ਹੈ ਇੰਨਾ ਇਗਨੋਰ ਕਰ ਦਿੱਤਾ ਅੱਜ ਮਨੁੱਖ ਨੇ ਰਿਸ਼ਤਿਆਂ ਨੂੰ ਪਿਆਰ ਨੂੰ ਕਿਸੇ ਨਾਲ ਪਿਆਰ ਬਣਾ ਕੇ ਰੱਖਣ ਨੂੰ ਕਿ ਬੰਦਾ ਕਹਿੰਦਾ ਬਸ ਆਪਣਾ ਕੰਮ ਚੱਲ ਰਿਹਾ ਏ ਪਰ ਉਹ ਕੰਮ ਦੇ ਅਕੋਰਡਿੰਗਲੀ ਹਰ ਇੱਕ ਥਾਂ ਤੇ ਬੰਦਾ ਖੜਾ ਏ ਉਹੀ ਰੱਬ ਖੜਾ ਏ ਉਹੀ ਤੇਰੀ ਅਰਦਾਸ ਸੀ ਜਿਹੜੀ ਅਰਦਾਸ ਤੂੰ ਕੀਤੀ ਸੀ ਉਹ ਅਰਦਾਸ ਜਿਹੜੀ ਪੂਰੀ ਹੋਈ ਉਹਥੇ ਉਹ ਮਨੁੱਖ ਨੂੰ ਵੇਖ ਉਹ ਮਨੁੱਖ ਖੜਾ ਸੀ ਉਹੀ ਰੱਬ ਸੀ ਪਰ ਬੰਦਾ ਪੰਗਤੀ ਪੜ ਲੈਂਦਾ ਏ ਜਿਸ ਮਨੁੱਖ ਤੇ ਕਰੂੰ ਬੇਨੰਤੀ ਸੋ ਆਪਣੇ ਦੁੱਖ ਭਰਿਆ ਪਾਰ ਬ੍ਰਹਮਜਨ ਹਿਰਦੇ ਅਰਾਧਿਆ ਤਿੰਨ ਭਉ ਸਾਗਰ ਤਰਿਆ ਪੰਗਤੀ ਪੜ ਲਈ ਕਿ ਜਿਸ ਮਨੁੱਖ ਤੇ ਬੇਨਤੀ ਕਰਦੇ ਭਾਈ ਉਹ ਤੇ ਆਪ ਦੁੱਖਾਂ ਨਾਲ ਭਰਿਆ ਹੁੰਦਾ ਏ ਪਰ ਇਹਦਾ ਅਰਥ ਨਹੀਂ ਹੁਣ ਮਨੁੱਖ ਨੂੰ ਡਿਲੀਟ ਹੀ ਕਰ ਦਿੱਤਾ ਜਾਵੇ ਅਸੀਂ ਦੂਸਰਾ ਪੱਖ ਹੈ ਨਾ ਜੀ ਜਿਹੜਾ ਪੈਮਾਨੇ ਦਾ ਜ਼ਿੰਦਗੀ ਦਾ ਅਸੀਂ ਇੱਕ ਐਂਗਲ ਤੋਂ ਸੋਚਦੇ ਹਾਂ ਕਈ ਵਾਰ ਸਾਡੇ ਸੋਚਣ ਦਾ ਢੰਗ ਕਿਉਂਕਿ ਆਪਣੇ ਆਪ ਦੇ ਸੈਲਫ ਹੁੰਦਾ ਏ ਤਾਂ ਅਸੀਂ ਦੂਜਾ ਪੱਖ ਕਦੇ ਵੀ ਵੇਖਣਾ ਵੀ ਮਨਜ਼ੂਰ ਨਹੀਂ ਕਰਦੇ ਜਾਂ ਸਮਝਣਾ ਹੀ ਨਹੀਂ ਚਾਹੁੰਦੇ ਕਈ ਵਾਰ ਤੇ ਅਸੀਂ ਮਨੁੱਖ ਅਜਿਹੇ ਹੋ ਚੁੱਕੇ ਹਾਂ ਜੇ ਕੰਮਕਾਰ ਚੱਲ ਰਹੇ ਨੇ ਵਧੀਆ ਤਾਂ ਮਨੁੱਖ ਦੀ ਇੱਕ ਬਿਰਤੀ ਜੀ ਬਣ ਗਈ ਏ ਪਿਆਰ ਪਿਉ ਰੱਖਣ ਦੀ ਕੀ ਲੋੜ ਐ ਹੁਣ ਬਹੁਤਾ ਲੋਕਾਂ ਨਾਲ ਵੀ ਬਾਲਾ ਰੱਖਣਾ ਚੰਗਾ ਨਹੀਂ ਹੁੰਦਾ ਇੱਕ ਬਿਰਤੀ ਬਣ ਗਈ ਏ ਇੱਕ ਸੁਭਾਅ ਬਣ ਗਿਆ ਏ ਜਿਹੜਾ ਸੁਭਾਅ ਮਨੁੱਖ ਨੂੰ ਇਕੱਲਾ ਕਰ ਰਿਹਾ ਏ ਉਹਨੂੰ ਬਿਲਕੁਲ ਵੱਖਰਾ ਕਰ ਰਿਹਾ ਏ ਉਹ ਕਹਿੰਦਾ ਠੀਕ ਆ ਆਪਾਂ ਬੈਠੇ ਆ ਉਹ ਪਿਆਰ ਮੁਹੱਬਤ ਮਿਲਵਰਤਨ ਜਿਹੜਾ ਹੋਣਾ ਚਾਹੀਦਾ ਏ ਉਹ ਖਤਮ ਹੁੰਦਾ ਜਾ ਰਿਹਾ ਏ ਇਹਨਾਂ ਪੰਕਤੀਆਂ ਦੇ ਅਰਥ ਫਿਰ ਅਸੀਂ ਹੋਰ ਟੰਗ ਨਾਲ ਲੈ ਜਾਂਦੇ ਹਾਂ ਮੈਂ ਦੁਬਾਰਾ ਬੋਲ ਕੇ ਅੱਗੇ ਵਧਾਂ ਤਾਂ ਮਨੁੱਖ ਤੇਰੇ ਕਾਰਜ ਤੇਰੇ ਕੰਮ ਕਾਰ ਤੇਰੇ ਬਿਜ਼ਨਸ ਚਲਾਉਣ ਵਾਲਾ ਉਹ ਰੱਬ ਆਪ ਸੀ ਉਸ ਮਨੁੱਖ ਦੇ ਰੂਪ ਦੇ ਵਿੱਚ ਜਿਹਨੂੰ ਤੂੰ ਭੁੱਲ ਗਿਆ ਐ ਜਿਹਦੀ ਤੂੰ ਕਦਰ ਨਹੀਂ ਪਾਈ ਜਿਹਨੂੰ ਤੂੰ ਯਾਦ ਹੀ ਨਹੀਂ ਰੱਖਿਆ ਕਦੇ ਕਿਹਾ ਹੀ ਨਹੀਂ ਜੀ ਤੁਹਾਡਾ ਬੜਾ ਧੰਨਵਾਦ ਸ਼ਾਇਦ ਉਸ ਸਮੇਂ ਜੇ ਤੁਸੀਂ ਨਾ ਹੁੰਦੇ ਜਾਂ ਤੁਸੀਂ ਰੱਬ ਰੂਪ ਬਣ ਕੇ ਨਾ ਖੜੇ ਹੁੰਦੇ ਤਾਂ ਸ਼ਾਇਦ ਮੇਰਾ ਆ ਕੰਮ ਨਾ ਚੱਲਦਾ ਜੇ ਮੈਂ ਇੱਥੇ ਨਾ ਹੁੰਦਾ ਪਰ ਵੇਖ ਉਹਨੇ ਤੇਰੀ ਮਦਦ ਕੀਤੀ ਉਲਟਾ ਤੂੰ ਕੋਈ ਵਿਗਾੜ ਪਾ ਕੇ ਅੱਜ ਬੁਰੇ ਬਣ ਕੇ ਬੈਠੇ ਹਾਂ ਅੱਜ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ ਬੜਾ ਕੁਝ ਹੈਪਨ ਹੁੰਦਾ ਹੈ ਮਹਿਸੂਸ ਕਰਿਓ ਕਿਵੇਂ ਗੱਲਾਂ ਹੈਪਨ ਹੋ ਜਾਂਦੀਆਂ ਨੇ ਉਹਨੂੰ ਤੂੰ ਭੁੱਲ ਹੀ ਗਿਆ ਏ ਹਾਲਾਂਕਿ ਮਦਦ ਤੇ ਹੋਈ ਸੀ ਤੇਰੀ ਤੇਰੀ ਬਾਤ ਫੜੀ ਸੀ ਉਹੀ ਰੱਬ ਸੀ ਤੂੰ ਅੱਜ ਵੇਖ ਅੱਜ ਤੇਰੇ ਘਰ ਵਿੱਚ ਜੋ ਜੋ ਵੀ ਹੈ ਇਹ ਨਹੀਂ ਹੋਣਾ ਸੀ ਜੇ ਉਹ ਉਹ ਇਨਸਾਨ ਉਹ ਰੱਬ ਉਹੀ ਰੱਬ ਹੈ ਜੀ ਉਹ ਇਨਸਾਨ ਜਿਹੜਾ ਖੜਾ ਸੀ ਉਹਦੇ ਨਾ ਹੁੰਦਾ ਤੇਰੀਆਂ ਅਰਦਾਸਾਂ ਤੇਰੇ ਪਾਠ ਤੇਰੇ ਸਹਿਜ ਪਾਠ ਜਿਹੜੇ ਤੂੰ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਅੱਗੇ ਆ ਕੇ ਕਰਦਾ ਪਰ ਗੁਰੂ ਗ੍ਰੰਥ ਸਾਹਿਬ ਬਾਦਸ਼ਾਹ ਕਿਹੜੇ ਮਨੁੱਖ ਦੇ ਰੂਪ ਦੇ ਵਿੱਚ ਤੇਰੇ ਥਾਂ ਤੇ ਆ ਕੇ ਖੜੇ ਸੀ ਉਸ ਮਨੁੱਖ ਨੂੰ ਵੇਖ ਫਿਰ ਪੰਗਤੀ ਪੜ ਲੈਂਦੇ ਆ ਮਨੁੱਖੀ ਟੇਕ ਬਿਲਥੀ ਸਭ ਜਾਣ ਉਹ ਮਨੁੱਖ ਵਿਚਾਰਾ ਡਿਲੀਟ ਹੀ ਹੋ ਗਿਆ ਵਿੱਚੋਂ ਉਹ ਭਲਾ ਇਨਸਾਨ ਜਿਹੜਾ ਕਦੇ ਆਇਆ ਸੀ ਉਹ ਵਾਕ ਹੀ ਹੋ ਗਿਆ ਨਫ਼ਰਤ ਪੈਦਾ ਹੋ ਗਈ ਆਖੇ ਮੇਰਾ ਤੇਜੀ ਰੱਬ ਨੇ ਕੰਮ ਸਵਾਰੇ ਆ ਮੈਂ ਤਾਂ ਕਿਸੇ ਤੋਂ ਆਸ ਹੀ ਨਹੀਂ ਸੀ ਰੱਖੀ ਫਿਰ ਉਹ ਮਨੁੱਖ ਕਿੱਥੇ ਗਿਆ ਆਪਾਂ ਨੇ ਇਹ ਬੜਾ ਬ੍ਰੀਕ ਪੁਆਇੰਟ ਨੇ ਮੈਂ ਰੁਕਿਆ ਹੀ ਹੋਇਆ ਇੱਕ ਗੱਲ ਤੇ ਮੈਂ ਬਦਨ ਨੂੰ ਤੇ ਕੇ ਦਮ ਉਹ ਵੱਧ ਸਕਦਾ ਹਾਂ ਮਨੁੱਖ ਡਿਲੀਟ ਹੋ ਗਿਆ ਉਹ ਭਲਾ ਇਨਸਾਨ ਅਸੀਂ ਰਿਸ਼ਤੇ ਵਿਗਾੜਦੇ ਕਹਿੰਦੇ ਤੂੰ ਉਹਨੂੰ ਭੁੱਲ ਗਿਆ ਉਹਨੂੰ ਵਿਸਾਰ ਦਿੱਤਾ ਧਿਆਨ ਦੇ ਨਾਲ ਜੀ ਮਨੁੱਖੀ ਟੇਕ ਬਿਰਤੀ ਸਭ ਜਾਣ ਪਹਿਚਾਨ ਉਸ ਮਨੁੱਖ ਦੀ ਕਦਰ ਪਾ ਤਾਂ ਕਬੀਰ ਘਾਣੀ ਪੀੜ ਤੇ ਤਾਂ ਘਾਣੀਆਂ ਹੀ ਪੀੜ ਰਿਹਾ ਹੈ ਕਹਿੰਦੇ ਸਮਝ ਕੁਝ ਵੀ ਨਹੀਂ ਆਈ ਸਤਗੁਰੂ ਦੀਏ ਛੜਾਈ ਹਲੇ ਵੀ ਸਤਗੁਰੂ ਛੜਾ ਲਈ ਸਾਨੂੰ ਬਦਲ ਲਈ ਸਮਝਾ ਲਈ ਪਰ ਫਿਰ ਵੀ ਕਹ ਤੇ ਮੈਂ ਕਹਿੰਦੇ ਪਰਾਪੂਰਬਲੀ ਭਾਵਣੀ ਪ੍ਰਗਟ ਹੋਈ ਆਏ ਤੇਰੇ ਅੰਦਰ ਵਿਖ ਭਾਵਨਾ ਤੇ ਹੈ ਸੱਚ ਨਾਲ ਜੁੜਨ ਦੀ ਪਰ ਵਿਕਾਰ ਹਾਵੀ ਹੋ ਜਾਂਦੇ ਨੇ ਆਸਾ ਮਨਸ਼ਾ ਹਾਵੀ ਹੋ ਜਾਂਦੀਆਂ ਨੇ ਬਹੁਤ ਕੁਝ ਹਾਵੀ ਹੁੰਦਾ ਏ ਸਤਗੁਰੂ ਨੇ ਕਹਿੰਦੇ ਹੁਣ ਬਾਹਰੋਂ ਗਿਆਨ ਬਖਸ਼ ਕੇ ਸੱਚ ਬਖਸ਼ ਕੇ ਉਹ ਭਾਵਨਾ ਉਹ ਪੂਰਬਲੀ ਜਿਹੜੀ ਅੰਦਰ ਬਖਸ਼ਿਸ਼ ਸੀ ਉਹ ਪ੍ਰਗਟ ਹੋ ਗਈ ਇਨੂੰ ਪਿਛਲੇ ਜਨਮਾਂ ਨਾਲ ਜੀ ਜੋੜਿਓ ਇੱਥੇ ਹੀ ਰੱਖ ਲਿਓ ਕਿ ਅੱਜ ਦੇ ਜੋ ਇਸ ਜਨਮ ਦੇ ਵਿੱਚ ਵੀ ਅਸਾਂ ਉਮੀਦਾਂ ਤੇ ਹੈਗੀਆਂ ਨੇ ਜੁੜਨਾ ਚਾਹੁੰਨਾ ਏ ਉਹੀ ਪ੍ਰਗਟ ਹੋ ਗਈਆਂ ਨੇ ਗੁਰੂ ਨੇ ਰੱਖ ਲਿਆ ਹੈ ਤੇ ਇਸ ਨੁਕਤੇ ਨੂੰ ਧਿਆਨ ਦੇ ਨਾਲ ਸਮਝੀਏ ਜੀਵਨ ਦੇ ਵਿੱਚ ਰੱਬ ਆਪ ਕਿਤੇ ਵੀ ਪ੍ਰਗਟ ਨਹੀਂ ਹੋਵੇਗਾ ਬੜੇ ਨੇੜੇ ਨੂੰ ਮਹਿਸੂਸ ਕੀਤਾ ਹੈ ਜੀ ਇਸ ਗੱਲ ਨੂੰ ਮੈਂ ਮੇਰੇ ਅੱਜ ਤੱਕ ਵੀ ਨਿੱਕੇ ਨਿੱਕੇ ਜੋ ਕੰਮ ਹੋਏ ਨੇ ਉਥੇ ਹਰ ਇੱਕ ਥਾਂ ਤੇ ਮੈਂ ਹਮੇਸ਼ਾ ਹੀ ਧੰਨਵਾਦੀ ਹਾਂ ਉਹਨਾਂ ਇਨਸਾਨਾਂ ਦਾ ਜਿੱਥੇ ਕਿਸੇ ਵੀ ਨੇ ਵੀ ਕੋਈ ਸਲਾਹ ਦਿੱਤੀ ਸੀ ਪੈਸੇ ਨਾਲ ਮਦਦ ਹੋਈ ਸੀ ਕਿਸੇ ਨੇ ਰਸਤਾ ਦੱਸਿਆ ਸੀ ਕਿਸੇ ਨੇ ਪਾਣੀ ਪਿਲਾਇਆ ਸੀ ਕਿਉਂਕਿ ਉੱਥੇ ਹੀ ਉਹ ਰੱਬ ਖੜਾ ਸੀ ਮੇਰੀ ਜ਼ਿੰਦਗੀ ਦੇ ਪੈਮਾਨਿਆਂ ਨੂੰ ਅੱਗੇ ਲਿਜਾਣ ਦੇ ਵਿੱਚ ਕੋਈ ਰੱਬ ਆਪ ਨਹੀਂ ਸੀ ਪ੍ਰਗਟ ਹੋਇਆ ਉੱਥੇ ਮਨੁੱਖ ਖੜੇ ਸੀ ਰੱਬ ਰੂਪ ਬਣ ਕੇ ਜਿੰਨਾ ਸਮਾਂ ਮਨੁੱਖਾਂ ਨੂੰ ਅਸੀਂ ਓਨੀ ਇੰਪੋਰਟੈਂਸ ਨਹੀਂ ਦੇਵਾਂਗੇ ਉਹਨਾਂ ਦੀ ਕਦਰ ਨਹੀਂ ਪਾਵਾਂਗੇ ਗੁਰਬਾਣੀ ਦੀ ਵਿਆਖਿਆ ਫਿਰ ਮੈਂ ਤੇਜੀ ਰੱਬ ਨਾਲ ਜੁੜਿਆ ਹੋਇਆ ਪਾਠ ਕੀਤੇ ਮੈਂ ਸੁਖਣੀ ਸਾਹਿਬ ਦੇ ਏਨੇ ਪਾਠ ਕੀਤੇ ਸਹਿਜ ਪਾਠ ਕਰਵਾਇਆ ਮੇਰਾ ਕੰਮ ਹੋ ਗਿਆ ਕੰਮ ਹੋਇਆ ਕਿਵੇਂ ਸੀ ਉਹ ਭੁੱਲ ਗਿਆ ਕਿਹੜਾ ਮਨੁੱਖ ਸੀ ਉੱਥੇ ਉਹ ਭੁੱਲ ਗਿਆ ਮੈਂ ਦੁਬਾਰਾ ਕਹਿ ਕੇ ਜੀ ਫਤਿਹ ਬਲਾ ਦੇਵਾ ਮਨੁੱਖਾਂ ਨੂੰ ਨਾ ਵਿੱਚੋਂ ਡਿਲੀਟ ਕਰੀਏ ਫਿਰ ਅਸੀਂ ਗੁਰਬਾਣੀ ਦੇ ਦੁਆਰਾ ਵੀ ਉਹ ਕਦਰ ਨਹੀਂ ਪਾਸ ਸਮਾਂਗੇ ਸਕਾਂਗੇ ਗੁਰਬਾਣੀ ਨੂੰ ਵੀ ਸਹੀ ਸਮਝ ਨਹੀਂ ਸਕਾਂਗੇ ਅਰਥ ਸਹੀ ਨਹੀਂ ਹੋਣਗੇ ਫਿਰ ਸਾਡਾ ਇੱਤਾਂ ਬੈਠਿਆ ਆਇਆ ਗਿਆ ਕਿਸੇ ਵੀ ਕੰਮ ਦਾ ਨਹੀਂ ਕਿਉਂਕਿ ਅਸਲ ਢੰਗ ਦੇ ਨਾਲ ਗੁਰਬਾਣੀ ਦੇ ਮਾਰਗ ਨੂੰ ਜਾਣ ਨਹੀਂ ਸਕੇ ਗੁਰੂ ਪਾਤਸ਼ਾਹ ਕਿਰਪਾ ਕਰਨ ਸਾਨੂੰ ਇਹ ਪੰਕਤੀਆਂ ਸਹੀ ਅਰਥਾਂ ਦੇ ਵਿੱਚ ਸਮਝ ਆ ਜਾਣ ਜ਼ਿੰਦਗੀ ਦੇ ਪੈਮਾਨੇ ਸਹੀ ਢੰਗ ਦੇ ਨਾਲ ਸਮਝਾਉਣ ਤਾਂ ਪਿਆਰ ਮੁਹੱਬਤ ਬਣਦਾ ਹੈ ਕਿਵੇਂ ਸਾਡੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ ਕਿਵੇਂ ਸਾਡੇ ਕੰਮ ਚੱਲਦੇ ਨੇ ਕੀ ਆਰੰਭਤਾ ਹੁੰਦੀ ਹੈ ਜ਼ਿੰਦਗੀ ਦਾ ਹਰ ਪੈਮਾਨਾ ਸਮਝ ਜਾਵੇਗਾ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ ਹੁਣ ਬੇਅੰਤ ਪੁੱਲਾਂ ਦੀ ਖਿਮਾ ਬਖਸ਼ਨੀ ਜੀ ਅੰਤ ਵਿੱਚ ਫਤਿਹ ਪ੍ਰਵਾਨੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ RAM KALI ਮਹੱਲਾ ਤੀਜਾ ਨਨਕਾ